ਅਗਰ ਤੁਹਾਡਾ ਕੰਮ ਕਾਰ ਜਾਂ ਮਸ਼ੀਨਾਂ ਲੱਗੀਆਂ ਹੋਈਆਂ ਵਾ, ਮਸ਼ੀਨਾਂ ਬਾਰ-ਬਾਰ ਖਰਾਬ ਹੋ ਜਾਂਦੀਆਂ, ਹੁਣ ਤੁਹਾਡਾ ਕਾਰੋਬਾਰ ਹੀ ਇਹਦੇ ਨਾਲ ਚੱਲਣਾ ਹੈਗਾ, ਤੇ ਜੇ ਮਸ਼ੀਨਾਂ ਖਰਾਬ ਹੋਣਗੀਆਂ ਤਾਂ ਨੁਕਸਾਨ ਹੁੰਦਾ ਆ। ਉਹਦੇ ਵਾਸਤੇ ਇੱਕ ਕੰਮ ਕਰੋ, ਕਿਉਂਕਿ ਮਸ਼ੀਨਾਂ ਕਾਫੀ ਮਹਿੰਗੀਆਂ ਹੁੰਦੀਆਂ ਵਾ। ਇਹ ਤਾਂ ਹੈ ਨਹੀਂ ਕਿ ਪੰਜ ਪੰਜ ਰੁਪਏ, ਦਸ ਦਸ ਰੁਪਏ ਦੀ ਆ ਜਾਂਦੀ ਹੈ, ਪੰਜ ਹਜ਼ਾਰ ਦੀ ਆ ਜਾਂਦੀ ਹੈ, ਲੱਖਾਂ ਕਦੇ ਕਰੋੜਾਂ ਤੱਕ ਮਸ਼ੀਨਾਂ ਹੈਗੀਆਂ ਔਰ ਉਹ ਬਾਰ-ਬਾਰ ਖਰਾਬ ਹੋ ਰਹੀ ਹੈ। ਇਹਦਾ ਮਤਲਬ ਹੈ ਕਿ ਤੁਹਾਡੇ ਕੋਈ ਨਾ ਕੋਈ ਪਲੈਨਟਸ ਖਰਾਬ ਹੈਗੇ ਆ। ਅਸੀਂ ਆਪਣੀ ਮਸ਼ੀਨਾਂ ਨੂੰ ਹੀ ਕਿਉਂ ਨਾ ਪ੍ਰੋਟੈਕਟ ਕਰ ਲਈਏ? ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਹੈਗਾ ਕਿ ਕਾਲੀ ਹਲਦੀ ਲੈਣੀ ਹੈ, ਉਹਨੂੰ ਪੀਸ ਲੈਣਾ, ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ। ਕਾਲੀ ਹਲਦੀ ਆਮ ਮਿਲ ਜਾਏਗੀ, ਐਮਾਜ਼ੋਨ ਤੇ ਕਿਤੋਂ ਮਿਲ ਜਾਏਗੀ। ਔਰ ਥੋੜਾ ਜਿਹਾ ਕੇਸਰ ਪਾ ਕੇ, ਥੋੜਾ ਪਾਣੀ ਪਾ ਕੇ ਇਹਨੂੰ ਰਗੜ ਲੈਣਾ ਆ। ਅਮਾਵਸਿਆ ਜਾਂ ਮੱਸਿਆ ਤੋਂ ਪਹਿਲਾਂ ਜਿਹੜਾ ਬੁੱਧਵਾਰ ਆਏਗਾ, ਉਸ ਦਿਨ ਕੰਮ ਕਰਨਾ ਹੈ। ਉਸ ਮਸ਼ੀਨ ਦੇ ਉੱਤੇ ਦੋ ਚੀਜ਼ਾਂ ਕਰਨੀਆਂ। ਇੱਕ ਤੇ ਲਿਖਣਾ ਆ, ਇਸੇ ਕਾਲੀ ਹਲਦੀ ਔਰ ਕੇਸਰ ਦੇ ਜਿਹੜਾ ਮਿਸ਼ਰਣ ਬਣਾਇਆ, ਇਹਦੇ ਨਾਲ ਲਿਖਣਾ ਇੱਕ ਓਮਕਾਰ, ਔਰ ਦੂਜੇ ਪਾਸੇ ਬਣਾ ਦਿਓ ਸਵਾਸਤਿਕ ਦਾ ਨਿਸ਼ਾਨ। ਇਹ ਦੋਨੋਂ ਨਿਸ਼ਾਨ ਬਣਾ ਕੇ ਇੱਕ ਮੌਲੀ ਲਓ, ਉਹਦੇ ਹੈਂਡਲ ਦੇ ਨਾਲ ਮੌਲੀ ਬੰਨ੍ਹ ਦੇਣੀ ਆ। ਔਰ ਫਿਰ ਉਸ ਤੋਂ ਬਾਅਦ ਹੱਥ ਜੋੜ ਕੇ ਮਸ਼ੀਨ ਦੇ ਸਾਹਮਣੇ ਹੀ ਖੜੇ ਹੋ ਜਾਓ। ਆਪਣਾ ਮਨ ਰੱਬ ਨਾਲ ਇੱਕ ਚਿੱਤ ਹੋ ਕੇ ਜੋੜੋ ਔਰ ਅਰਦਾਸ ਕਰੋ ਕਿ ਜੋ ਮੈਂ ਉਪਾਅ ਕਰ ਰਿਹਾ ਇਹ ਕਾਰਗਰ ਹੋਵੇ ਔਰ ਮੇਰੀ ਮਸ਼ੀਨ ਜਿਹੜੀ ਬਾਰ-ਬਾਰ ਮੈਨੂੰ ਪਰੇਸ਼ਾਨ ਕਰ ਰਹੀ ਹੈ, ਇਹ ਨਾ ਕਰੇ, ਔਰ ਜਿੰਨੀ ਜਲਦੀ ਹੋ ਸਕੇ ਇਹ 'ਤੇ ਜੋ ਮੈਂ ਪੈਸਾ ਲਗਾਇਆ ਉਹ ਮੇਰਾ ਪੈਸਾ ਵਾਪਿਸ ਆ ਜਾਏ ਔਰ ਮੈਨੂੰ ਪ੍ਰੋਫਿਟ ਮੇਰੀ ਝੋਲੀ ਦੇ ਵਿੱਚ ਪਾ ਦਿਓ। ਇਹ ਤੁਸੀਂ ਐਫਰਮੇਸ਼ਨ ਦੇ ਨਾਲ ਤੁਸੀਂ ਅਰਦਾਸ ਕਰਨੀ ਆ। ਅਰਦਾਸ ਕਰਕੇ ਕੋਈ ਵੀ ਮਿੱਠੀ ਚੀਜ਼ ਆਪਣੇ ਵਰਕਰਾਂ ਦੇ ਵਿੱਚ ਜਾਂ ਆਸ-ਪਾਸ ਜਿਹਨੂੰ ਤੁਸੀਂ ਦੇਣਾ ਚਾਹੋ, ਕੁਝ ਵੀ ਦੇ ਸਕਦੇ ਹੋ, ਚਾਹੇ ਪਤਾਸੇ ਹੋਏ ਜਾਂ ਬਰਫੀ ਹੋਈ ਜਾਂ ਲੱਡੂ, ਕੁਝ ਵੀ। ਅੱਛਾ, ਸਾਰਿਆਂ ਨੂੰ ਮਿੱਠਾ ਖਵਾਉਣ ਤੋਂ ਬਾਅਦ ਫਿਰ ਰੱਬ ਦਾ ਧੰਨਵਾਦ ਕਰਨਾ ਹੈ ਕਿ ਵਾਹਿਗੁਰੂ ਤੇਰਾ ਸ਼ੁਕਰ ਹੈ। ਘੱਟ ਤੋਂ ਘੱਟ ਤਿੰਨ ਵਾਰੀ ਕਹਿਣਾ, ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ। ਫਿਰ ਦੇਖਣਾ ਤੁਹਾਡੇ ਸਾਰੇ ਕੰਮ ਰਾਸ ਹੋਣਗੇ, ਮਸ਼ੀਨਾਂ ਵੀ ਤੁਹਾਨੂੰ ਪਰੇਸ਼ਾਨ ਨਹੀਂ ਕਰਨਗੀਆਂ ਔਰ ਤੁਹਾਨੂੰ ਪੈਸਾ ਵੀ ਆਏਗਾ ਔਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕਰਿਸ਼ਮਾ ਜ਼ਰੂਰ ਦੇਖੋਗੇ। ਕਰਕੇ ਦੇਖੋ।